June 84 ਵਿੱਚ ਨਾ ਜੀ ਸਾਰਾ ਸਾਕਾ ਹੋਇਆ, ਬਾਬਾ ਜਰਨੈਲ ਸਿੰਘ ਜੀ ਖਾਲਸਾ ਸ਼ਹੀਦ ਹੋਏ। ਮੈਂ ਅੱਜ ਵਿਸਥਾਰ ਵਿੱਚ ਨਹੀਂ ਜਾਵਾਂਗਾ ਕਿਉਂਕਿ ਮੈਂ ਇੰਨਾ ਪੜ੍ਹ ਵੀ ਨਹੀਂ ਸਕਿਆ ਕਿ ਮੈਂ ਅੱਜ ਤੁਹਾਨੂੰ, ਮੈਂ ਪਿਛਲੇ ਸਾਲ ਜਦੋਂ ਆਪਾਂ divan ਲਾਇਆ ਨਾ ਇੱਥੇ ਅੱਜ 6 ਜੂਨ ਦਾ, ਮੈਂ ਬਾਬਾ ਜੀ ਦੇ ਜਨਮ ਤੋਂ ਲੈ ਕੇ ਸ਼ਹੀਦੀ ਤੱਕ ਸੰਸਕਾਰ ਕਿੱਥੇ ਹੋਇਆ, ਕਿਹੜੇ ਸ਼ਮਸ਼ਾਨ ਘਾਟ 'ਚ ਹੋਇਆ, ਫੁੱਲ ਕਿਵੇਂ ਸਾਂਭੇ, ਕਿੰਨੀ ਤਰੀਕ ਨੂੰ ਪਾਏ, ਮੈਂ ਇੱਕ ਇੱਕ ਗੱਲ ਦੱਸੀ ਸੀ। ਤੁਹਾਨੂੰ ਚੇਤਾ ਹੋਣਾ ਪਿਛਲੇ ਸਾਲ। ਜੇ ਕੋਈ ਚੰਗੀ ਤਰ੍ਹਾਂ ਸੁਣਨਾ ਚਾਹੁੰਦਾ 6 ਜੂਨ ਦਾ 2015 ਦਾ divan ਬਾਹਰੋਂ ਖਰੀਦ ਕੇ ਸੁਣੋ। 6 ਜੂਨ 2015 ਮੈਂ ਉਹਦੇ ਵਿੱਚ ਪੋਸਟਮਾਰਟਮ ਦੀ ਰਿਪੋਰਟ ਵੀ ਦੱਸੀ ਸੀ ਕਿ ਬਾਬੇ ਜਰਨੈਲ ਸਿੰਘ ਦੇ ਕਿੰਨੀਆਂ ਗੋਲੀਆਂ ਕਿੱਥੇ ਕਿੱਥੇ ਲੱਗੀਆਂ, ਇਹ ਵੀ ਦੱਸਿਆ ਸੀ। ਤੁਹਾਨੂੰ ਚੇਤਾ ਹੋਏਗਾ ਪਿਛਲੇ ਸਾਲ ਦਾ ਜਿਹੜਾ ਜੂਨ 84 ਦਾ divan ਹੈ। ਇਹ ਕਹਿੰਦੇ ਆ ਜੀ ਮੈਂ Taksal Virodhi ਆ, ਮੈਨੂੰ ਇੰਨੇ ਡਿਟੇਲ ਨਾਲ ਸੁਣਾਇਆ ਵਿਖਾਓ ਕਿਸੇ ਦਾ, ਇੰਨੇ ਡਿਟੇਲ ਨਾਲ। ਅਸੀਂ ਕਿਸੇ ਜਥੇਬੰਦੀ ਦੇ ਵਿਰੋਧੀ ਨਹੀਂ, ਸਾਨੂੰ ਕਿਸੇ ਜਥੇਬੰਦੀ ਨਾਲ ਨਾ ਜੋੜੋ।